ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅਲਪਾਰਥਕ ਸ਼ਬਦ ਜਿਨ੍ਹਾਂ ਦੇ ਪਿੱਛੇ ਕੋਈ ਨਾ ਕੋਈ ਅੱਖਰ ਲੱਗਦਾ, ਉਹ ਜਾਂ ਤਾਂ ਕੋਈ ਘਿਰਣਾ ਵਾਲਾ ਸ਼ਬਦ ਬਣ ਜਾਂਦਾ ਜਾਂ ਕਿਸੇ ਨੂੰ ਸੋਹਣਾ ਕਰਕੇ ਦੱਸਣ ਵਾਸਤੇ ਬਣ ਜਾਂਦਾ। ਠੀਕ ਹੈ, ਇਹ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਬਹੁਤੇ ਸ਼ਬਦ ਵਰਤੇ ਆ, ਤਾਂ ਕਰਕੇ ਅਸੀਂ ਇਹਨਾਂ ਨੂੰ ਥੋੜਾ ਸਮਝੀਏ। ਇਹਨਾਂ ਦੇ ਜੇ ਦੇਖਣਾ ਹੋਵੇ ਜਿਹੜੇ ਸ਼ਬਦ ਹੈ ਇਹਨਾਂ ਵਿੱਚ ਆ, ਕਾ, ਦਾ, ਨਾ, ਰਾ, ਲਾ, ਵਾ, ੜਾ ਵਗੈਰਾ ਆਖਰ ਦੇ ਵਿੱਚ ਲੱਗਦੇ ਹਨ। ਤੇ ਸੰਸਕ੍ਰਿਤ ਦੇ ਵਿੱਚ ਖਾਸ ਕਰਕੇ ਕਾ ਸ਼ਬਦ ਲੱਗਦਾ। ਠੀਕ ਹੈ, ਆਜੋ ਗੁਰਬਾਣੀ 'ਚ ਕੁਝ ਪੰਕਤੀਆਂ ਹੈ। ਇਹ ਮਨੁਆ, ਇਹ ਮਨੁਆ ਦਹਿ ਦਿਸ ਧਾਵਦਾ, ਇਹ ਮਨੁਆ ਦਹਿ ਦਿਸ ਧਾਵਦਾ, ਦੂਜੈ ਭਾਏ ਖੁਆਇਆ। ਮਨੁਆ ਕਿਸ ਤੋਂ ਬਣਿਆ ਭਲਾ? ਅਸਲੀ ਸ਼ਬਦ ਕਿਆ ਹੈ? ਹਾਂ, ਕਿਆ ਲੱਗ ਗਿਆ ਅਖੀਰ ਚ? ਹੈ ਤਾਂ ਮਨ ਹੀ ਹੈ ਨਾ। ਮਨ ਨੂੰ ਛੁਟਿਆ ਕਰਤਾ, ਛੋਟਾ ਕਰਕੇ ਦੱਸ ਦਿੱਤਾ। ਇਹ ਮਨੁਆ ਪੁਲਿੰਗ ਇੱਕ ਬਚਨ ਹੈ, ਹਾਹੇ ਨੂੰ ਕੜਾਣੀ ਹੈ। ਠੀਕ ਹੈ ਨਾ, ਇਹ ਦੇ ਹਾਹੇ ਨੂੰ ਕੜਾਣੀ ਹੈ। ਇਹ ਮਨੁਆ ਦਹਿ ਦਿਸ ਧਾਵਦਾ, ਦਸੇ ਦਿਸ਼ਾਵਾਂ ਵੱਲ ਭੱਜਦਾ, ਮਹਾਰਾਜ ਕਹਿੰਦੇ। ਦੂਜੇ ਭਾਏ ਖੁਆਇਆ, ਕਿਉਂਕਿ ਦੂਜੀਆਂ ਚੀਜ਼ਾਂ ਨਾਲ ਰੱਬ ਨੂੰ ਛੱਡ ਕੇ ਦੂਜੇ ਪਾਸੇ ਪਿਆਰ ਪਾ ਲਿਆ, ਤਾਂ ਖੱਜਲ ਹੋਇਆ, ਤਾਂ ਖੁੰਝਿਆ ਰੱਬ ਤੋਂ, ਹਨਾ, ਪਰਮਾਤਮਾ ਤੋਂ।
ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜਿਉ ਨਟੂਆ ਤੰਤ ਬਜਾਏ ਤੰਤੀ, ਤਿਉ ਵਾਜਹਿ। ਹਾਂ, ਨਟ ਤੋਂ ਕਿਆ ਬਣ ਗਿਆ? ਠੀਕ ਹੈ ਨਾ? ਇਹ ਗੁਰਬਾਣੀ ਚ ਹੈ ਨਾ ਸ਼ਬਦ, ਬਾਹਰੋਂ ਤਾਂ ਨਹੀਂ ਹੈ। ਤੇ ਇਹਨੂੰ ਕਿਆ ਕਹਿੰਦੇ? ਅਲਪਾਰਥਕ ਸ਼ਬਦ। ਠੀਕ ਹੈ ਨਾ? ਜਿਵੇਂ ਮਨ ਤੋਂ ਬਣ ਗਿਆ ਮਨੁਆ, ਤਿਵੇਂ ਨਟ ਤੋਂ ਕਿਆ ਬਣ ਗਿਆ? ਨਟੂਆ। ਠੀਕ ਹੈ ਨਾ? ਠੀਕ ਹੈ, ਜਿਵੇਂ ਨਾਟਕ ਦਿਖਾਉਣ ਵਾਲਾ ਨਟੂਆ ਤੰਤ ਵਜਾਉਂਦਾ ਨਾ, ਐਦਾਂ ਜੰਤ ਵੱਜਦੇ ਪਏ ਨੇ, ਭਟਕਦੇ ਪਏ ਨੇ। ਠੀਕ ਹੈ, ਚਲੋ ਇੱਕ ਪੰਕਤੀ ਹੋਰ ਦੇਖ ਲੈਂਦੇ ਆ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ, ਇਤਨਕ ਖਟਿਆ ਗਠੀਆ ਮਟਿਆ ਸੰਗ ਨਾ ਕਛ ਲੈ ਜਾਏ। ਚਾਰ ਕੁ ਦਿਨ ਆਪਣਾ ਡੰਕਾ ਵਜਾ ਕੇ ਚਲੇ ਗਏ। ਸੰਸਾਰ 'ਚ ਆਏ ਸੀ, ਚਾਰ ਕੁ ਦਿਨ ਦੀ ਜ਼ਿੰਦਗੀ ਜੋ ਜਿਉਂ ਕੇ ਚਲੇ ਗਏ। ਇੰਨਾ ਕੁ ਖੱਟਿਆ ਗੱਠਿਆ, ਮਿੱਟੀ 'ਚ ਵੀ ਦੱਬ ਲਿਆ, ਹੈਨਾ? ਪਰ ਮਿੱਟੀ ਵਾਲਾ ਮਿੱਟੀ 'ਚ ਰਹਿ ਗਿਆ, ਗੱਠਿਆ ਘਰ ਹੀ ਗੱਠਿਆ ਹੀ ਰਹਿ ਗਿਆ, ਖੱਟੀ ਕਮਾਈ ਕੀਤੀ ਹੋਈ ਵੀ ਰਹਿ ਗਈ, ਨਾਲ ਕੁਝ ਵੀ ਨਹੀਂ ਲੈ ਕੇ ਗਏ। ਹੁਣ ਖੱਟੀ ਤੋਂ ਕਿਆ ਬਣ ਗਿਆ, ਹੈਨਾ? ਖੱਟੀ ਹੁੰਦੀ ਕਮਾਈ, ਤੇ ਇੱਥੇ ਖੱਟੀ ਤੋਂ ਖਟੀਆ। ਠੀਕ ਹੈ, ਅਗਲੀ ਪੰਕਤੀ ਦੇਖੋ। ਆਠ ਪਹਿਰ ਜਨ ਏਕ ਧਿਆਏ, ਜਮੂਆ ਤਾਕੈ ਨਿਕਟ ਨਾ ਜਾਏ। ਆਠ ਪਹਿਰ, ਅੱਠੇ ਪਹਿਰ, ਜਨ ਏਕ ਧਿਆਏ, ਰੱਬ ਦਾ ਜਨ ਇੱਕ ਪਰਮਾਤਮਾ ਨੂੰ ਚੇਤੇ ਕਰਦਾ, ਧਿਆਂਦਾ ਅੱਠੇ ਪਹਿਰ। ਤੇ ਫਿਰ ਕਿਆ ਹੁੰਦਾ? ਜਮ। ਜਮ ਤੋਂ ਕਿਆ ਬਣ ਗਿਆ? ਉਹਦੀ ਬੰਦਗੀ ਕਰਕੇ ਛੋਟਾ ਜਿਹਾ ਹੋ ਗਿਆ। ਜਮ ਉਹਦੇ ਸਾਹਮਣੇ ਛੋਟਾ ਜਿਹਾ ਹੋ ਗਿਆ। ਜਮੂਆ ਤਾ ਕੈ, ਉਹ ਇਹ ਜਮ ਤੋਂ ਕਿਆ ਬਣਿਆ? ਠੀਕ ਹੈ। ਇਸ ਤਰੀਕੇ ਦੇ ਨਾਲ ਪੰਚ ਬੈਲ ਗੱਡੀਆ ਦੇਹ ਧਾਰੀ ਰਾਮ ਕਲਾ ਨਿਵ ਹੈ ਪਤ ਸਾਰੀ। ਹੁਣ ਗੱਡੀ ਤੋਂ ਕਿਆ ਬਣ ਗਿਆ? ਠੀਕ ਹੈ ਨਾ, ਇਹ ਗੱਡੀ ਤੋਂ ਅਲਪਾਰਥਕ ਸ਼ਬਦ ਬਣ ਗਿਆ ਗੱਡੀਆ। ਠੀਕ ਹੈ। ਚਲੋ ਇੱਕ ਪੰਕਤੀ ਹੋਰ ਦੇਖੋ। ਛੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੈ ਭਈ ਸਿਬਾਲ। ਛੀਜੈ ਜੋਬਨ ਜਰੂਆ, ਜਰ ਤੋਂ ਕਿਆ ਬਣ ਗਿਆ? ਠੀਕ ਹੈ, ਇੱਥੇ ਜਰ ਤੋਂ ਜਰੂਆ ਬਣ ਗਿਆ ਹੈ ਨਾ। ਅਖੀਰ ਇੱਕ ਪੰਕਤੀ ਸਿਰਫ ਇੱਕੋ ਕਰਨੀ ਹੁਣ ਅਸੀਂ। ਅਸੁਰ ਸੰਘਾਰਣ ਰਾਮ ਹਮਾਰਾ, ਘਟ ਘਟ ਰਾਮਈਆ ਰਾਮ ਪਿਆਰਾ। ਹੁਣ ਇੱਥੇ ਆ ਰਾਮ ਤੋਂ ਕਿਆ ਬਣ ਗਿਆ?
ਹੁਣ ਇਹ ਛੋਟਾ ਕਰਨ ਵਾਸਤੇ ਨਹੀਂ ਬਣਿਆ, ਇਹਨੂੰ ਸੋਹਣਾ ਦਿਖਾਉਣ ਵਾਸਤੇ ਬਣਿਆ। ਜਿਵੇਂ ਹੇ ਸੋਹਣੇ ਰਾਮ, ਅਰਥ ਬਣਦਾ ਹੇ ਸੋਹਣੇ ਰਾਮ। ਦੇਖੋ, ਜਦ ਕਿਸੇ ਜਮ ਦੀ ਜਾਂ ਕਿਸੇ ਦੁਨੀਆ ਦੇ ਪਦਾਰਥ ਦੀ ਗੱਲ ਆਈ, ਉਹਨੂੰ ਛਟਿਆ ਦਿੱਤਾ ਅਲਪਾਰਥਕ ਸ਼ਬਦ ਨੇ। ਜਦ ਰੱਬ ਦੀ ਗੱਲ ਆਈ, ਉਹਨੂੰ ਸੋਹਣਾ ਬਣਾਤਾ, ਹੇ ਸੋਹਣੇ ਰਾਮ, ਰਾਮਈਆ। ਹੁਣ ਅਸੀਂ ਇਹ ਕੀਤੇ ਪਹਿਲੇ ਜਿਹੜਾ ਐੜੇ ਨਾਲ ਬਣਦੇ ਹਨਾ, ਇਹ ਥੋੜੇ ਜਿਹੇ ਜਿਹੜੇ ਮੈਂ ਤੁਹਾਨੂੰ ਲਿਖ ਕੇ ਦੱਸੇ ਗੁਰਬਾਣੀ ਦੇ ਵਿੱਚੋਂ, ਇਹ ਸਾਰੇ ਕਾਹਦੇ ਨਾਲ ਬਣਦੇ? ਐੜੇ ਦੇ ਨਾਲ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਇਹਨਾਂ ਸ਼ਬਦਾਂ ਨੂੰ ਵਰਤ ਕੇ ਸਮਝਾਉਂਦੇ ਨੇ ਤੇ ਇਹ ਜਿਹੜੇ ਸ਼ਬਦ ਹੈ ਗੁਰਬਾਣੀ 'ਚ ਐਵੇਂ ਨਹੀਂ ਲਿਖੇ ਹੋਏ, ਇਹਨਾਂ ਦੇ ਮਤਲਬ ਹੈਗੇ ਆ। ਤੋ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਸੰਸਕ੍ਰਿਤ ਪੜਾਂਗੇ, ਉੱਥੇ ਕਾ ਨਾਲ ਲੱਗਣਾ, ਪਰ ਜਦੋਂ ਅਸੀਂ ਬ੍ਰਿਜ ਭਾਸ਼ਾ ਵਿੱਚ ਇਹਨਾਂ ਨੂੰ ਪੜ੍ਹਨਾ ਤਾਂ ਰਾ, ਲਾ, ਜਾ ਇਹ ਸ਼ਬਦ ਵਰਤੇ ਜਾਣੇ ਹਨ। ਤੋ ਇਸ ਤਰੀਕੇ ਦੇ ਨਾਲ ਹੋਰ ਭਾਸ਼ਾਵਾਂ ਵੀ ਹੈਗੀਆਂ, ਅਵਧੀ ਭਾਸ਼ਾ ਹੈ, ਉਹਦੇ ਵਿੱਚ ਕਿਹੜੇ ਅੱਖਰ ਲੱਗਦੇ, ਅਸੀਂ ਹੌਲੀ ਹੌਲੀ ਸਾਰੇ ਕਰਾਂਗੇ। ਤੋ ਇਹਨਾਂ ਸਾਰੇ ਅੱਖਰਾਂ ਨੂੰ ਕਿਆ ਕਹਿੰਦੇ? ਕਿਹੜੇ ਆ ਇਹ? ਅਲਪਾਰਥਕ ਸ਼ਬਦ। ਅਲਪ ਹੁੰਦਾ ਛੋਟਾ, ਅਲਪ ਮਤ ਹੈ ਨਾ, ਬਾਰਕ ਬਪਰੇ ਕੀ ਅਲਪ ਮਤ। ਤੋ ਅਲਪ ਦਾ ਅਰਥ ਹੁੰਦਾ ਛੋਟਾ, ਅਲਪ ਛੋਟਾ ਅਰਥ ਵਿੱਚ ਸਮਝਾਣਾ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਹੌਲੀ ਹੌਲੀ ਜਿਹੜੇ ਹੈ ਇਹ ਸਾਰੇ ਕਿਹੜੀ ਭਾਸ਼ਾਵਾਂ 'ਚ ਕਿਵੇਂ ਵਰਤੇ ਨੇ ਸਮਝਣੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।